ਹੜ੍ਹ ਦੀ ਮਾਰ ਤੋਂ ਬਾਅਦ ਕਈ ਦਿਨ ਬਾਅਦ ਸਕੂਲ ਖੁੱਲਣ ਦੇ ਪਹਿਲੇ ਦਿਨ ਹੀ ਵੱਡਾ ਹਾਦਸਾ ਵਾਪਰ ਗਿਆ। ਨਾਭਾ ਵਿਖੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਅੱਜ ਸਵੇਰੇ ਪਿੰਡ ਦੁਲੱਦੀ ਦੇ ਸੇਮ ਨਾਲੇ ਵਿੱਚ ਪਲਟ ਗਈ। ਇਹ ਬੱਸ ਇੰਡੋ ਬ੍ਰਿਟਿਸ਼ ਸਕੂਲ ਦੀ ਦੱਸੀ ਜਾ ਰਹੀ ਹੈ, ਜੋ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀ ਸੀ। ਜਿਸ ਸਮੇਂ ਇਹ ਹਾਦਸਾ ਹੋਇਆ, ਉਸ ਸਮੇਂ ਬੱਸ ਵਿੱਚ 20 ਵਿਦਿਆਰਥੀ ਸਵਾਰ ਸਨ, ਜਿਨ੍ਹਾਂ ਨੂੰ ਬੱਸ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇੱਥੇ ਚੰਗੀ ਗੱਲ ਇਹ ਹੈ ਕਿ ਹਾਦਸਾ ਭਾਵੇਂ ਭਿਆਨਕ ਸੀ, ਪਰ ਸਾਰੇ ਬੱਚੇ ਸੁਰੱਖਿਅਤ ਸਨ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸਕੂਲ ਦਾ ਸਟਾਫ ਅਤੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ। ਵਿਦਿਆਰਥੀ ਦੱਸਣ ਮੁਤਾਬਿਕ ਸਾਹਮਣੇ ਤੋਂ ਇੱਕ ਵਾਹਨ ਆ ਗਿਆ, ਜਿਸ ਕਰਕੇ ਸਕੂਲ ਬੱਸ ਦੇ ਡਰਾਈਵਰ ਨੇ ਬੱਸ ਨੂੰ ਕਿਨਾਰੇ ਕਰਨ ਦੀ ਕੋਸ਼ਿਸ਼ ਕੀਤੀ। ਬੱਸ ਇੱਕਦਮ ਸੇਮ ਨਾਲੇ ਵਿੱਚ ਪਲਟ ਗਈ।
ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਇੱਕ ਤਾਂ ਸਕੂਲਾਂ ਕਰਕੇ, ਇੱਕ ਹਸਪਤਾਲਾਂ ਕਰਕੇ, ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ। ਜਿਹੜੇ ਸਰਕਾਰੀ ਸਕੂਲ ਨੇ, ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜ੍ਹਦਾ, ਮੇਰਾ ਬੱਚਾ ਵੀ ਊਸ਼ਾ ਮਾਤਾ ਦੇ ਵਿੱਚ ਪੜ੍ਹਦਾ। ਉਹਦਾ ਕਾਰਨ ਇਹ ਹੈ, ਇਹਨਾਂ ਦਾ ਸਿਲੇਬਸ ਬਹੁਤ ਘਟੀਆ। ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ, ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ। ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜ੍ਹਿਆ ਸੀ। ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਸਕੂਲ ਇਹਨਾਂ ਸਕੂਲਾਂ 'ਚ ਪੜ੍ਹਾ ਸਕੀਏ ਆਪਦੇ ਬੱਚਿਆਂ ਨੂੰ। ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ, ਇੰਨਾ ਵੱਡਾ ਸਕੂਲ ਆ ਜੀ, ਉੱਥੇ ਪੜ੍ਹਾਈਏ। ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜ੍ਹਾਵਾਂਗੇ। ਸਾਡੀ ਮਜਬੂਰੀ ਆ ਹੋਰ ਸਕੂਲਾਂ। ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਦਸਾ। ਧੁੰਦ ਦੇ ਵਿੱਚ ਕੀ ਹਾਲ ਹੁੰਦਾ, ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ। ਪੰਜਾਬ ਦੇ ਵਿੱਚ ਹਰੇਕ ਸਾਲ 100 150 ਐਕਸੀਡੈਂਟ ਹੁੰਦਾ ਜੀ, ਕਿੰਨੇ ਬੱਚੇ ਮਰ ਰਹੇ ਨੇ।
ਲਗਾਤਾਰ ਹੜ੍ਹਾਂ ਦੇ, ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ।
ਇਹਦਾ ਖਤਰਾ ਜੀ, ਇਹ ਤਾਂ ਫੁੱਲ ਭਰਿਆ ਚੱਲਦਾ ਜੀ, ਸਾਰੇ ਨਾਭੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ। ਦੁਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ, ਇਹ ਬਿਲਕੁਲ ਫੁੱਲ ਓਵਰਫਲੋ, ਸੜਕ ਦੇ ਉੱਤੇ ਪਾਣੀ ਫਿਰਦਾ ਸੀ, ਇੰਨਾ ਪਾਣੀ ਸੀ। ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉਤਰ ਗਿਆ। ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ।
ਕਕਰਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ, ਛੋਟੇ ਰੋਡ?
ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ, ਉੱਥੇ ਫਾਟਕ ਲੱਗਿਆ ਹੋਇਆ। ਫਾਟਕ ਤੇ ਤਿੰਨ ਤਿੰਨ ਟ੍ਰੇਨਾਂ ਆਉਂਦੀਆਂ ਨੇ ਜੀ, ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਅਸੀਂ ਫਾਟਕ ਤੇ ਖੜਦੇ ਹਾਂ। ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ, ਇੱਕ ਇੱਕ ਘੰਟਾ ਫਾਟਕ ਤੇ। ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ। ਅੰਡਰ ਬ੍ਰਿਜ ਕਈ ਵਾਰੀ ਮਿਣ ਕੇ ਲੈ ਗਏ, ਪਰ ਕਹਿੰਦੇ ਨੇ ਘੱਟ ਘੱਟ ਲੰਘੀ ਆ ਆਵਾਜਾਈ, ਤਾਂ ਇੱਥੇ ਅੰਡਰ ਬ੍ਰਿਜ ਵੀ
ਸਾਡੇ ਆਉਂਦੇ ਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਵੈਨ ਜਿਹੜੀ ਦੇਖੋ ਤੁਸੀਂ ਪਾਣੀ 'ਚ ਡੁੱਬੀ ਹੋਈ ਆ। ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਓ ਆ। ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ। ਪ੍ਰਸ਼ਾਸਨ ਇਸ ਚੀਜ਼ 'ਚ ਬਿਲਕੁਲ ਲਾਪਰਵਾਹ ਹੈ। ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਬਿਲਕੁਲ ਫੇਲ ਸਰਕਾਰ ਆ। ਲੋਕਾਂ ਤੇ ਨਜਾਇਜ਼ ਪਰਚੇ ਕਰਨੇ, ਉਹ ਚੀਜ਼ ਇਹਨਾਂ ਲਵੇ ਪਹਿਲ ਤੇ ਆ। ਇੱਕ ਐਸਐਸਐਫ ਬਣਾਈ ਹੈ ਇਹਨਾਂ ਨੇ, ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋ ਰਿਹਾ ਐਸਐਸਐਫ ਦਾ? ਕੋਈ ਐਂਬੂਲੈਂਸ ਆਈ ਹੋਵੇ? ਕੋਈ ਐਂਬੂਲੈਂਸ ਨਹੀਂ ਆਈ, ਕੋਈ ਨਹੀਂ ਉਰੇ ਆ ਕੇ ਖੜਿਆ, ਨਾ ਕਿਸੇ ਨੇ ਆ ਕੇ ਉਰੇ ਪੁੱਛਿਆ।
ਐਸਐਸਐਫ ਤਾਂ ਰੋਡ ਲਈ ਬਣੀ ਹੋਈ ਹੈ।
ਨਹੀਂ ਸਰ, ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ। ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ।
ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ, ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ, ਜਿਹੜਾ ਵੈਨ ਇੰਚਾਰਜ ਨੇ ਉਹ ਪਹੁੰਚੇ ਨੇ।
ਠੀਕ ਹੈ।
ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ। ਇੱਕ ਵਾਰੀ ਅਸੀਂ ਆਪਣੇ ਬੱਚੇ ਵੈਨ 'ਚ ਲੱਦ ਤੇ, ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਘੱਟੋ ਘੱਟ ਪ੍ਰਿੰਸੀਪਲ ਸਾਹਿਬ ਨੂੰ ਉਰੇ ਆਉਣਾ ਚਾਹੀਦਾ ਸੀ, ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ।
ਬੱਚੇ ਠੀਕ ਨੇ ਤੁਹਾਡੇ?
ਬੱਚੇ ਤਾਂ ਬਿਲਕੁਲ ਠੀਕ ਨੇ ਸਰ, ਚਲੋ ਪ੍ਰਮਾਤਮਾ ਦਾ ਸ਼ੁਕਰ ਆ। ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ, ਬਚਤ ਰਹਿ ਗਈ, ਚਲੋ ਉਹ ਤਾਂ ਬਚਤ, ਪਰ ਹੁਣ ਅੱਗੇ ਵਾਸਤੇ ਇਹੋ ਜਿਹੀਆਂ ਲਾਪਰਵਾਹੀਆਂ ਨਾ ਹੁਣ, ਉਹਦੇ ਵਾਸਤੇ ਕੀ ਕਰ ਰਹੇ ਹਾਂ ਆਪਾਂ? ਦੇਖੋ ਤੁਸੀਂ ਇਹ ਸੜਕ ਦਾ, ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ।
ਜਿਵੇਂ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ, ਲਗਾਤਾਰ।
ਸਰ ਇਹ ਤੁਸੀਂ ਦਿਖਾਓ ਇੱਧਰ ਆ ਜੀਰੀ ਡੁੱਬੀ ਹੋਈ ਸੀ। ਜਿਹੜੀ ਇਹ ਜੀਰੀ ਆ, ਇਹ ਕੱਲ ਡੁੱਬੀ ਹੋਈ ਸੀ।
ਠੀਕ ਹੈ।
ਚਲੋ ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾਂ ਚੱਲ
ਜਦੋਂ ਅਸੀਂ ਇੱਥੇ ਆਏ ਜੀ, ਉਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਠੀਕ ਹੈ, ਕਿੰਨੇ ਟਾਈਮ ਬਾਅਦ ਪਹੁੰਚੇ ਹੋ?
ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਜੀ ਸਕੂਲ ਵਾਲੇ ਜੀ।
ਸਕੂਲ ਆਏ?
ਹਾਂਜੀ।
ਤੇ ਕੀ ਲੱਗਿਆ ਜਦੋਂ ਸੱਟ ਵੱਜੀ ਤਾਂ ਨਹੀਂ ਕਿਸੇ ਬੱਚੇ ਦੇ?
ਨਾ ਜੀ, ਸੱਟ ਤੋਂ ਬਚਾ ਰਹਿ ਗਿਆ ਜੀ, ਪਰ ਗੱਡੀ ਪਾਣੀ 'ਚ ਡੁੱਬ ਗਈ ਤੀ ਜੀ।
ਠੀਕ ਹੈ।
ਹਾਂਜੀ।
ਵੱਡਾ ਨੁਕਸਾਨ ਹੋ ਸਕਦਾ ਜੀ ਬੱਚਿਆਂ ਦਾ?
ਬਹੁਤ ਜ਼ਿਆਦਾ ਹੋ ਸਕਦਾ ਸੀ। ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਸੀ, ਉਹਨਾਂ ਨੇ ਬੱਚੇ ਕੱਢੇ ਨੇ ਜੀ ਸ਼ੀਸ਼ੇ ਭੰਨ ਕੇ ਜੀ।
ਠੀਕ ਹੈ।
ਹਾਂਜੀ।
ਓਕੇ, ਤੇ ਕੀ ਮੰਗ ਕਰਦੇ ਹੋ?
ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ, ਡੇਢ ਘੰਟਾ ਲੇਟ ਪਹੁੰਚੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਤੁਹਾਡੇ ਬੱਚਿਆਂ ਦਾ ਕੀ ਨਾਮ, ਕਿੰਨਵੀਂ ਕਲਾਸ ਚ ਨੇ?
ਤੇਜਵੀਰ ਸਿੰਘ ਥਰਡ ਚ ਨੇ ਜੀ।
ਥਰਡ ਚ।
ਤੇਜਵੀਰ ਸਿੰਘ, ਜਸਨੂਰ ਕੌਰ।
ਤੇ ਕੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਿਆਂ ਤੇ
ਬਿਲਕੁਲ ਠੀਕ ਠਾਕ ਨੇ ਜੀ ਸਾਰੇ।
ਠੀਕ ਹੈ।
ਠੀਕ ਹੈ ਜੀ, ਬੱਸ ਦੇ ਸਾਡੇ ਸਾਰਾ ਕੁਝ ਸਪੀਡ ਗਵਰਨਰ, ਜੀਪੀਐਸ, ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ।
ਠੀਕ ਹੈ।
ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ। ਬਾਰਿਸ਼ ਦੇ ਨਾਲ।
ਤੁਸੀਂ ਟੀਚਰ ਹੋ ਜੀ ਉੱਥੇ?
ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਜੀ।
ਵਾਈਸ ਪ੍ਰਿੰਸੀਪਲ, ਕੀ ਨਾਮ ਹੈ ਜੀ?
ਨੀਰੂਪੁਰੀ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ, ਕਿਸ ਤਰ੍ਹਾਂ ਦਾ ਆਹ ਵੱਡਾ ਹਾਦਸਾ ਉਹਨੂੰ ਟਲਿਆ?
ਬਸ ਬਹੁਤ ਬਹੁਤ ਸ਼ੁਕਰ ਹੈ, ਸਾਡੇ ਸਾਰੇ ਹੀ ਬੱਚੇ ਠੀਕ ਹੈ।
ਠੀਕ ਹੈ।
ਪਰਮਾਤਮਾ ਦਾ ਸ਼ੁਕਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਕੋਈ ਜੇ ਇਹਦਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ?
ਬਿਲਕੁਲ।
ਮੇਰਾ ਨਾਮ ਗੁਰਮੀਤ ਸਿੰਘ, ਇੰਚਾਰਜ ਮੈਂ ਚੌਂਕੀ ਸੀਟਾਂ ਵਾਲੇ ਆ।
ਠੀਕ ਹੈ ਸਰ। ਸਰ, ਜਿਹੜੀ ਇਹ ਬੱਸ ਪਲਟੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਕਰ ਰਹੇ ਹਾਂ, ਇਹਦੀ ਇਨਕੁਆਇਰੀ ਕਰ ਰਹੇ ਹਾਂ ਕਿ ਅੱਜ ਬੱਚੇ ਸੀ, 21 ਬੱਚੇ ਸੀ, ਬਚਾਅ ਹੋ ਗਿਆ ਸਾਰਿਆਂ ਦਾ, ਗੱਡੀ ਨਾ ਤਿਲਕੀ।
ਠੀਕ ਹੈ।
ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ, ਕਾਰਵਾਈ ਕਰਾਂਗੇ।
ਇਹ ਕਾਰਨ ਕੀ ਹੋ ਸਕਦਾ ਵੀ ਜਿਹੜੀ ਇਹ ਬੱਸ ਡਿੱਗਣ ਦਾ ਕਾਰਨ, ਟਾਇਰ ਸਲਿੱਪ ਹੋਇਆ, ਥੱਲੇ ਉਤਰ ਗਈ ਜਾਂ
ਇਹ ਵੇਖ ਰਿਹਾ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ।
ਠੀਕ ਹੈ, ਤੇ ਸਕੂਲ।